ਗੁਰਨਾਮ ਭੁੱਲਰ ਦੇ ਉਹ ਗਾਣੇ ਦੀਆਂ ਸਤਰਾਂ ਅੱਜ ਦੇ ਸਮੇਂ, ਜਿਹੜਾ ਅੱਜ ਨਤੀਜੇ ਕੱਲ੍ਹ ਆਣੇ ਨੇ, ਉਹ ਅੱਜ ਇਹ ਬਹੁਤ ਢੁਕਦੀਆਂ ਨੇ ਕਿ ਨਤੀਜੇ ਦੇ ਦਿਨ ਆ ਗਏ ਨੇੜੇ, ਕਿਸਮਤ ਚੰਦਰੀ ਬੰਦ ਪਈ ਹੈ ਵਿੱਚ ਮਸ਼ੀਨਾਂ ਦੇ। ਕਿਉਂਕਿ ਜਿਹੜੀ ਕਿਸਮਤ ਹੈ ਉਮੀਦਵਾਰਾਂ ਦੀ, ਜਿਹੜੇ ਜਿਹੜੇ ਉਮੀਦਵਾਰ ਇਸ ਚੋਣਾਂ ਦੇ ਵਿੱਚ ਚੋਣ ਲੜੀ, ਉਹ ਕਿਸੇ ਵੀ ਪਾਰਟੀ ਤੋਂ ਹੋ ਸਕਦੇ ਨੇ, ਉਹਨਾਂ ਦੀਆਂ ਜਿਹੜੀਆਂ ਕਿਸਮਤਾਂ ਨੇ ਉਹ ਚੰਦਰੀ ਬੰਦ ਮਸ਼ੀਨਾਂ ਦੇ ਵਿੱਚ ਪਈ ਹੈ। ਕੀ ਰਿਜ਼ਲਟ ਆਂਦਾ, ਐਗਜ਼ਿਟ ਪੋਲ ਕੀ ਦੱਸਦੇ ਨੇ, ਇਹ ਕੋਈ ਮਾਇਨੇ ਨਹੀਂ ਰੱਖਦਾ। ਐਗਜ਼ਿਟ ਪੋਲ ਹਮੇਸ਼ਾ ਕੀ ਦੱਸਦੇ ਨੇ, ਕੀ ਕਿਸ ਨੂੰ ਵਧਾਉਂਦੇ ਨੇ, ਕਿਸ ਨੂੰ ਘਟਾਉਂਦੇ ਨੇ, ਇਹ ਕੋਈ ਉਹ ਨਹੀਂ ਹੈ, ਇਹ ਕੋਈ ਅਨੁਮਾਨ ਸਹੀ ਨਹੀਂ ਮੰਨਿਆ ਜਾ ਸਕਦਾ ਇਹ, ਕਿਉਂਕਿ ਕਈ ਸਾਲਾਂ ਪਹਿਲਾਂ ਵੀ ਐਗਜ਼ਿਟ ਪੋਲ ਕਈ ਜਗ੍ਹਾ ਫੇਲ ਹੋਏ ਹਨ ਸਾਡੇ ਦੇਸ਼ 'ਚ, ਕਿਉਂਕਿ ਲੋਕਤੰਤਰ ਦਾ ਸਭ ਤੋਂ ਵੱਡਾ ਜਿਹੜਾ ਲੋਕਤੰਤਰ ਦਾ ਚੋਣ ਹੋਈ ਹੈ ਇਹ ਪਿੱਛੇ ਸੱਤ ਚਰਨਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਪਾਰਟੀਆਂ ਨੇ ਆਪਣਾ ਆਪਣਾ ਜ਼ੋਰ ਲਗਾਇਆ ਤੇ ਹੁਣ ਉਹਨਾਂ ਦੀਆਂ ਜਿਹੜੀਆਂ ਕਾਊਂਟਿੰਗ ਕੱਲ੍ਹ ਸਵੇਰੇ ਸ਼ੁਰੂ ਹੋ ਜਾਣੀ ਹੈ ਔਰ ਸ਼ਾਮ ਤੱਕ, ਤਕਰੀਬਨ ਦੁਪਹਿਰ ਤੱਕ ਸਥਿਤੀ ਕਲੀਅਰ ਹੋ ਜਾਣੀ ਵੀ ਕਿਸ ਦੀ ਸਰਕਾਰ ਬਣੇਗੀ, ਕੌਣ ਅੱਗੇ ਜਾਏਗਾ, ਕੌਣ ਪਿੱਛੇ ਰਹਿ ਗਿਆ, ਕਿਹਦੀ ਕਿਸਮਤ ਲੱਗ ਗਈ, ਕਿਸੀ ਕਿਸਮਤ ਰਹਿ ਗਈ, ਕਿਹਨੇ ਕਿੰਨੀ ਮਿਹਨਤ ਕੀਤੀ ਸੀ ਔਰ ਕਿੰਨੀ ਫਲ ਦਿੱਤਾ, ਲੋਕਾਂ ਨੇ ਕਿਹਨੂੰ ਮੈਂਡੇਟ ਦਿੱਤਾ ਕਿ ਉਹ ਆਪਣਾ ਕੈਂਡੀਡੇਟ ਚੁਣਿਆ। ਕਿਉਂਕਿ ਲੋਕ ਅੱਜ ਕੱਲ੍ਹ ਬੜੇ, ਕਿਆ ਕਹਿੰਦੇ, ਬੜੇ ਸਮਝਦਾਰ ਹੋ ਗਏ ਨੇ। ਉਹ ਲੋਕ ਜਿਹੜੀ ਆਪਣੇ ਮਨ ਦੀ ਗੱਲ ਹੈ, ਉਹ ਕਿਸੇ ਨੂੰ ਦੱਸਦੇ ਨਹੀਂ। ਇਹ ਜਿਹੜੇ ਐਗਜ਼ਿਟ ਪੋਲ ਹੈ ਨਾ, ਲੋਕੀ ਐਗਜ਼ਿਟ ਪੋਲਾਂ 'ਚ ਵੀ ਲੋਕਾਂ ਤੋਂ ਹੀ ਪੁੱਛ ਕੇ ਦੱਸ, ਐਗਜ਼ਿਟ ਪੋਲ ਕਿਹੜਾ ਕੋਈ ਉੱਪਰ ਤੋਂ ਉਤਰ ਕੇ ਆ ਗਏ, ਐਗਜ਼ਿਟ ਪੋਲ ਵੀ ਲੋਕਾਂ ਤੋਂ ਹੀ ਪੁੱਛ ਕੇ ਐਗਜ਼ਿਟ ਪੋਲ ਕੱਢੇ ਜਾਂਦੇ ਆ। ਪਰ ਲੋਕ ਵੀ ਬੜੇ ਸਮਝਦਾਰ ਨੇ, ਉਹ ਬਹੁਤ ਆਪਣੇ ਹਿਸਾਬ ਨਾਲ ਇਸ ਨੂੰ ਚਲਾਉਂਦੇ ਨੇ ਔਰ ਦੱਸਦੇ ਨਹੀਂ ਵੀ ਕਿਹਨੂੰ ਵੋਟ ਪਾਈ ਹੈ। ਇਹ ਤਾਂ ਜਦੇ ਪਤਾ ਲੱਗਦਾ ਜਦ ਵੋਟਾਂ ਦੀ ਜਿਹੜੀ ਮਸ਼ੀਨਾਂ ਖੁੱਲ੍ਹਦੀਆਂ ਨੇ, ਕੌਣ ਕੈਂਡੀਡੇਟ ਅੱਗੇ ਚਲਾ ਗਿਆ, ਕੌਣ ਪਿੱਛੇ ਚਲਾ ਗਿਆ, ਕਿਸ ਇਲਾਕੇ ਤੋਂ ਅੱਗੇ ਚਲਾ ਗਿਆ, ਕਿਸ ਤੋਂ ਪਿੱਛੇ ਰਹਿ ਗਿਆ, ਕਿਹਦੀ ਕਿਸਮਤ ਜਾਗ ਗਈ, ਕਿਸੀ ਕਿਸਮਤ ਉਹ ਸੁੱਤੀ ਰਹਿ ਗਈ। ਆਪਾਂ ਇਹੀ ਕਹਾਂਗੇ ਕਿ ਜਿਹੜੇ ਅੱਜ ਤੱਕ ਜਿੰਨੇ ਵੀ ਕੈਂਡੀਡੇਟ ਖੜ੍ਹੇ ਨੇ, ਉਹ ਸਾਰੇ ਐਮਪੀ ਨੇ। ਔਰ ਕੱਲ੍ਹ ਤੱਕ, ਕੱਲ੍ਹ ਨੂੰ ਜਦ ਰਿਜ਼ਲਟ ਆਣੇ ਨੇ, ਜਿਨ੍ਹਾਂ ਦੀ ਕਿਸਮਤ ਜਾਗਣੀ ਹੈ, ਉਹਨਾਂ ਨੇ ਪਰਮਾਨੈਂਟ 5 ਸਾਲ ਲਈ ਮੈਂਬਰ ਆਫ ਪਾਰਲੀਮੈਂਟ ਬਣ ਜਾਣਾ ਹੈ। ਅੱਜ ਤੱਕ ਸਾਰੇ ਆਪਣੇ ਆਪ ਨੂੰ ਮੈਂਬਰ ਆਫ ਪਾਰਲੀਮੈਂਟ ਗਿਣ ਰਹੇ ਨੇ, ਜਿੰਨੇ ਚਾਹੇ ਕਿਸੇ ਵੀ ਪਾਰਟੀ ਤੋਂ ਹੋਵੇ, ਆਜ਼ਾਦ ਹੋਣ, ਉਹ ਸਾਰੇ ਹੀ ਆਪਣੇ ਆਪ ਨੂੰ ਅੱਜ ਦੀ ਡੇਟ ਤੱਕ ਕੈਂਡੀਡੇਟ ਆਪਣਾ ਐਮਪੀ ਮੰਨਦੇ ਨੇ। ਮੰਨਣਾ ਵੀ ਚਾਹੀਦਾ, ਕਿਉਂਕਿ ਜਦ ਆਪਾਂ ਕੋਈ ਚੋਣ ਲੜੀ ਹੈ, ਚੋਣ ਲੜਨੇ 'ਚ ਦੋ ਦੋ ਕਿਉਂ, ਕਈ ਕਈ ਇਲਾਕੇ 'ਚ ਕਈ ਕਈ ਉਮੀਦਵਾਰ ਖੜ੍ਹੇ ਹੁੰਦੇ ਨੇ ਵੀ ਭਲਵਾਨ ਲੜਦੇ ਨੇ ਤੇ ਇੱਕ ਨੇ ਹੀ ਜਿੱਤਣਾ ਹੁੰਦਾ, ਪਰੰਤੂ ਜਦ ਤੱਕ ਜਿੱਤਦਾ ਨਹੀਂ, ਜਦ ਤੱਕ ਦੋਨੇ ਹੀ ਆਪਣੇ ਆਪ ਨੂੰ ਤਾਕਤਵਰ ਦੱਸਦੇ ਨੇ। ਇਹ ਜਿੱਤਣ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਕੌਣ ਇਸ 'ਚ ਬਾਜੀ ਮਾਰ ਗਿਆ। ਬਸ ਮੇਰਾ ਅੱਜ ਦਾ ਜਿਹੜਾ ਬਲੌਗ ਬਣਾਉਣ ਦਾ ਸਿਰਫ ਇੰਨਾ ਹੀ ਮਕਸਦ ਸੀ ਕਿ ਜਿਹੜੀ ਮੈਨੂੰ ਅੱਜ ਗੁਰਨਾਮ ਭੁੱਲਰ ਦੀਆਂ ਉਹ ਸਤਰਾਂ ਇੱਕ ਵਾਰ ਫਿਰ ਯਾਦ ਆ ਗਈਆਂ ਕਿ ਨਤੀਜੇ ਦੇ ਦਿਨ ਆ ਗਏ ਨੇੜੇ, ਕਿਸਮਤ ਚੰਦਰੀ ਬੰਦ ਪਈ ਹੈ ਵਿੱਚ ਮਸ਼ੀਨਾ ਦੇ। ਇਹ ਜਿਹੜੀਆਂ ਸਤਰਾਂ ਨੇ, ਉਹ ਇੱਥੇ ਢੁਕਦੀਆਂ ਨੇ, ਬਿਲਕੁਲ ਇਸ ਮੁਕਾਮ ਤੇ, ਇਸ ਸਮੇਂ ਢੁਕਦੀਆਂ ਨੇ। ਤੇ ਕੱਲ੍ਹ ਦੇਖੋ ਕੀ ਹੁੰਦਾ ਹੈ ਔਰ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ। ਇਸ ਲਈ ਮੈਂ ਤੁਹਾਡਾ ਆਪਣਾ ਐਡਵੋਕੇਟ ਪੰਕਜ ਚੱਢਾ।